ਸ਼ੌਰ ਚ ਮੜੀ।
ਗੁਰਵੰਤ ਵੀਰ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਹੋਰ ਸੁਣਾ, ਚੜ੍ਹਦੀ ਕਲਾ?
ਚੜ੍ਹਦੀ ਕਲਾ ਜੀ।
ਅੱਜ ਫਿਰ ਚਾਰ ਆ?
ਹਾਂਜੀ, ਚਾਰ ਨਗ ਆ।
ਚਾਰਾਂ ਦੇ ਵਿੱਚੋਂ ਤਿੰਨ ਸੂਈਆਂ ਸਵਾਈਆਂ।
ਹਾਂਜੀ, ਤਿੰਨ ਸੂਈਆਂ ਸੂਈਆਂ, ਇਹ ਦੂਜਾ ਸੂਆ ਝੋਟੀ ਸੂਈ ਜੀ।
ਓਕੇ।
ਹਾਂਜੀ, 11-12 ਕਿਲੋ ਦੁੱਧ ਤਿਆਰ ਹੋਣਾ ਇਸ ਟਾਈਮ।
ਮਗਰ ਕੱਟੀ?
ਕੱਟੀ ਮਗਰ।
ਓਕੇ, ਰੇਟ ਜਾਇਜ਼?
ਹਾਂਜੀ।
ਇਹਦਾ ਕੀ ਲੇਖਾ ਜੋਖਾ ਭਲਵਾਨ ਦਾ?
ਇਹ ਚਾਰ ਦੰਦ ਝੋਟੀ ਜੀ, ਪਹਿਲਾ ਸੂਆ ਸੂਣੀ ਜੀ।
ਓਕੇ, ਮੂੰਹੋਂ ਚਾਰ ਦੰਦ, ਪਹਿਲਾ ਸੂਆ ਸੂਣੀ ਆ।
ਹਾਂਜੀ, ਇਹ ਕੋਈ ਇੱਕ ਹਫ਼ਤੇ ਦੀ ਰੇਂਜ ਚ ਲੈ ਜੂ ਜੀ।
ਦਿਨ ਲੈ ਜੂ ਇੱਕ ਹਫ਼ਤੇ ਦੀ ਰੇਂਜ ਚ। ਹਾਂ, ਤੇ ਬਾਕੀ ਥਣ ਲੇਵੇ ਦੀਆਂ ਕਿਆ ਬਾਤਾਂ ਹੀ ਆ ਹਨਾ, ਵਾਕਿਆ ਹੀ ਓੜਾ ਬੰਨਾ ਨਹੀਂ ਕੋਈ।
ਹਾਂਜੀ,
ਤੇ ਆ ਬੂਰੀ ਮਗਰ ਕੱਟੀ?
ਬੂਰੀ ਸੂਈ ਸਵਾਈ ਜੀ, ਪਰਸੋਂ ਦੀ ਸੂਈ ਜੀ, 12 ਕਿਲੋ ਬੋਲਾ। ਹਾਂ,
ਓਕੇ, ਪਰਸੋਂ ਦੀ ਸੂਈ ਥੱਲੇ 12 ਬੋਲਾ, ਮਗਰ ਕੱਟੀ।
ਮਗਰ ਕੱਟੀ, 15 ਤੋਂ ਪਲੱਸ ਚੱਲੂਗੀ।
ਬੜਾ ਚੰਗਾ ਚਵਾ ਚੂ ਲੱਗਾ ਸੱਜਣੋ, ਧਾਰਾਂ ਤੁਹਾਨੂੰ ਦੁੱਧ ਨਜ਼ਰ ਆਉਂਦਾ ਹੋਊਗਾ।
ਤੀਜਾ ਸੂਆ ਸੂਈ।
ਤੇ ਆਹ ਮੋਹਰਾ ਦਾ ਨਗੀਨਾ?
ਹਾਂਜੀ, ਇਹ ਦੂਜਾ ਸੂਆ ਸੂਇਆ ਜੀ, ਅੱਜ ਪੰਜਵਾਂ ਛੇਵਾਂ ਦਿਨ ਹੋਇਆ ਇਹਨੂੰ ਸੂਈ ਨੂੰ।
ਓਕੇ, 5-6 ਦਿਨਾਂ ਦੀ ਸੂਈ ਤੇ ਦੁੱਧ 14।
14 ਕਿਲੋ ਦੁੱਧ ਹਾਜ਼ਰ ਹੋਣਾ ਇਸ ਟਾਈਮ।
ਤੇ ਟਾਈਮ ਆਪਾਂ ਵੀਡੀਓ 'ਚ ਵਿਖਾਤਾ ਵੀ ਅੱਧਾ ਹੀ ਹੋਇਆ, 12 ਵਜੇ ਆ।
ਹਾਂਜੀ, 12 ਵਜੇ ਜੀ ਹੋਣਾ ਇਸ ਟਾਈਮ।
ਧੰਨਵਾਦ ਸੱਜਣੋ, ਵੀਡੀਓ ਨੂੰ।
ਹਾਂਜੀ।